ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਸਿਰੜ ਨਿਸ਼ਾਨੇ ਤੇ ਅਸੀਂ ਹਾਜ਼ਰ ਹਾਂ ਅੱਜ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਲੈ ਕੇ, ਸਿੱਖ ਕੌਮ ਦੇ ਵਿਛੜੇ ਗੁਰਧਾਮ। ਆਓ ਇਸ ਤੇ ਵਿਚਾਰ ਕਰੀਏ। ਸਿੱਖ ਕੌਮ ਦੇ ਦਸ ਸਿੱਖ ਗੁਰੂ ਸਾਹਿਬਾਨਾਂ ਵਿੱਚੋਂ ਨੌ ਗੁਰੂ ਸਾਹਿਬਾਨਾਂ ਨੇ ਪੰਜਾਬ ਦੀ ਧਰਤੀ ਤੇ ਅਵਤਾਰ ਧਾਰਿਆ। ਕੇਵਲ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਦਾ ਅਵਤਾਰ ਪਟਨਾ ਸਾਹਿਬ ਵਿਖੇ ਹੋਇਆ। ਇਸੇ ਤਰ੍ਹਾਂ ਦਸ ਗੁਰੂ ਸਾਹਿਬਾਨਾਂ ਵਿੱਚੋਂ ਸੱਤ ਗੁਰੂ ਸਾਹਿਬ ਪੰਜਾਬ ਦੀ ਧਰਤੀ ਤੇ ਹੀ ਜੋਤੀ ਜੋਤ ਸਮਾਏ। ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਵਿਖੇ ਜੋਤੀ ਜੋਤ ਸਮਾਏ। ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ, ਉਹਨਾਂ ਨੇ ਦਿੱਲੀ ਵਿਖੇ ਸ਼ਹਾਦਤ ਦਿੱਤੀ ਤਿਲਕ ਜੰਜੂ ਦੀ ਰਾਖੀ ਕਰਦਿਆਂ। ਤੇ ਦਸਵੇਂ ਗੁਰੂ ਸਾਹਿਬ ਜੀ ਜੰਗਾਂ ਯੁੱਧਾਂ ਕਰਦੇ ਕਰਦੇ ਅਬਚਲ ਨਗਰ ਨੰਦੇੜ ਹਜੂਰ ਸਾਹਿਬ ਪਹੁੰਚ ਗਏ ਮਹਾਰਾਸ਼ਟਰ ਵਿੱਚ, ਜਿੱਥੇ ਉਹਨਾਂ ਨੇ ਸਤਾਰਾਂ ਸੌ ਅੱਠ ਵਿੱਚ ਜੋਤੀ ਜੋਤ ਸਮਾਏ। ਸੋ ਕੁੱਲ ਮਿਲਾ ਕੇ ਜੇ ਗੱਲ ਕਰੀਏ ਤੇ ਚੌਦਾਂ ਸੌ ਉਣਹੱਤਰ ਈਸਵੀ ਤੋਂ ਲੈ ਕੇ ਸਤਾਰਾਂ ਸੌ ਅੱਠ ਈਸਵੀ ਤੱਕ ਦੋ ਸੌ ਉਨਤਾਲੀ ਸਾਲਾਂ ਦੇ ਸਮੇਂ ਵਿੱਚੋਂ ਕਰੀਬ ਦੋ ਸੌ ਪੱਚੀ ਸਾਲ ਦਾ ਸਮਾਂ ਗੁਰੂ ਸਾਹਿਬਾਨ ਜ਼ਿਆਦਾ ਕਰਕੇ ਪੰਜਾਬ ਦੀ ਧਰਤੀ ਤੇ ਹੀ ਵਿਚਰੇ। ਵਿੱਚ ਵਿਚਾਲੇ ਉਹ ਧਰਮ ਪ੍ਰਚਾਰ ਕਰਨ ਵਾਸਤੇ, ਉਦਾਸੀਆਂ ਕਰਨ ਵਾਸਤੇ, ਭਰਮਣ ਕਰਨ ਵਾਸਤੇ ਬਾਹਰ ਵੀ ਗਏ, ਪਰ ਮੂਲ ਰੂਪ ਵਿੱਚ ਪੰਜਾਬ ਦੀ ਧਰਤੀ ਨਾਲ ਹੀ ਜੁੜੇ ਰਹੇ। ਇਸ ਕਰਕੇ ਸਿੱਖੀ ਦੇ ਮਹਾਨ ਤੇ ਮਹੱਤਵਪੂਰਨ ਸਥਾਨ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਹੀ ਨੇ। ਇੱਥੇ ਹੀ ਉਸਾਰੀ ਹੋਈ ਉਹਨਾਂ ਦੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤੀ ਬਾਣੀ ਵੀ ਪੰਜਾਬ ਦੇ ਬਸ਼ਿੰਦਿਆਂ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ, ਭੱਟਾਂ ਨੇ ਲਿਖੀ। ਤੇ ਇਸੇ ਗੁਰਬਾਣੀ ਦੀ ਸੇਧ ਅਨੁਸਾਰ ਤੇ ਸਿੱਖ ਗੁਰੂਆਂ ਦੀ ਸੇਧ ਅਨੁਸਾਰ ਪੰਜਾਬ ਵਾਸੀ ਮੁਗਲਾਂ, ਅਫਗਾਨਾਂ, ਪਠਾਣਾਂ, ਅੰਗਰੇਜ਼ਾਂ ਵਿਰੁੱਧ ਧਰਮ, ਅਣਖ, ਪੱਤ, ਦੇਸ਼ ਦੀ ਹਿੱਤਾਂ ਖਾਤਰ ਜੂਝਦੇ ਰਹੇ। ਤੇ ਇਸੇ ਖਾਤਰ ਭਾਵੇਂ ਉਹਨਾਂ ਨੂੰ ਬੰਦ-ਬੰਦ ਕਟਾਉਣੇ ਪਏ, ਭਾਵੇਂ ਚਰਖੜੀਆਂ ਤੇ ਚੜ੍ਹਨਾ ਪਿਆ, ਭਾਵੇਂ ਪੁੱਠੀਆਂ ਖੱਲਾਂ ਲਹਾਉਣੀਆਂ ਪਈਆਂ, ਭਾਵੇਂ ਨੀਹਾਂ 'ਚ ਚਿਣਨਾ ਮਨਜ਼ੂਰ ਕੀਤਾ, ਭਾਵੇਂ ਖੋਪਰੀਆਂ ਲਹਾਉਣੀਆਂ ਪਈਆਂ, ਭਾਵੇਂ ਦੇਗਾਂ 'ਚ ਉਬਾਲਣਾ ਮਨਜ਼ੂਰ ਕੀਤਾ, ਭਾਵੇਂ ਰੂੰ 'ਚ ਸੜਨਾ ਮਨਜ਼ੂਰ ਕੀਤਾ, ਭਾਵੇਂ ਤੋਪਾਂ ਨਾਲ ਉਡਾਇਆ ਗਿਆ, ਭਾਵੇਂ ਕਾਲੇ ਪਾਣੀ ਜਾਣਾ ਪਿਆ, ਭਾਵੇਂ ਫਾਂਸੀਆਂ ਤੇ ਚੜ੍ਹਨਾ ਪਿਆ, ਭਾਵੇਂ ਸਿਰਾਂ ਦੇ ਮੁੱਲ ਪਏ, ਭਾਵੇਂ ਅੱਸੀ ਸਾਲ ਜੰਗਲਾਂ 'ਚ ਰਹਿਣਾ ਪਿਆ, ਪਰ ਉਹਨਾਂ ਨੇ ਗੁਰੂ ਆਸ਼ੇ ਤੇ ਉਪਦੇਸ਼ਾਂ ਅਨੁਸਾਰ ਪੰਜਾਬ ਦੀ ਕੜਿਆਰ ਹਕੂਮਤ ਵਿਰੁੱਧ, ਜ਼ਾਲਮ ਹਕੂਮਤ ਵਿਰੁੱਧ ਵੱਡਾ ਸੰਘਰਸ਼ ਕੀਤਾ ਅਤੇ ਅਸਹਿ ਤੇ ਅਕਹਿ ਜ਼ੁਲਮ ਝੱਲਦੇ ਰਹੇ, ਉਹਨਾਂ ਅੱਗੇ ਝੁਕੇ ਨਹੀਂ। ਪਰ ਉਹਨਾਂ ਨੇ ਜ਼ੁਲਮਾਂ ਦੀ ਹਰ ਹੱਦ ਸਹਿ ਕੇ ਆਪਣਾ ਖਾਲਸਾ ਰਾਜ ਕਾਇਮ ਕੀਤਾ, ਹਲੀਮੀ ਰਾਜ ਕਾਇਮ ਕੀਤਾ, ਜਿੱਥੇ ਕਿਸੇ ਧਰਮ, ਕਿਸੇ ਫਿਰਕੇ, ਕਿਸੇ ਕੌਮ ਦੇ ਵਸਨੀਕ ਨੂੰ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰਨਾ ਪਿਆ, ਭੁੱਖਾ ਨਹੀਂ ਸੌਣਾ ਪਿਆ, ਕਿਸੇ ਤੇ ਜ਼ੁਲਮ ਨਹੀਂ ਹੋਇਆ, ਔਰਤਾਂ ਦੀ ਪੱਤ ਨਹੀਂ ਲੁੱਟੀ ਗਈ, ਕਿਸੇ ਨੇ ਉਹਨਾਂ ਦਾ ਇੱਜ਼ਤ ਦੇ ਵਿਰੁੱਧ ਕੋਈ ਗੱਲ ਨਹੀਂ ਕੀਤੀ, ਕਿਸੇ ਨਾਲ ਧੱਕਾ ਨਹੀਂ ਹੋਇਆ। ਇਸੇ ਲਈ ਭਾਈ ਗੁਰਦਾਸ ਜੀ ਨੇ ਸੋਲ੍ਹਵੀਂ ਸਦੀ 'ਚ ਇੱਕ ਸਾਖੀ ਭਰੀ ਸੀ, ਜਿਹੜੀ ਅੱਜ ਵੀ ਸਾਬਤ ਹੋ ਰਹੀ ਹੈ। ਉਹ ਲਿਖ ਗਏ ਸਨ, ਪੰਜਾਬੇ ਸਤਿਗੁਰ ਕੀ ਵਡਿਆਈ। ਤੇ ਪ੍ਰੋਫੈਸਰ ਮੋਹਨ ਸਿੰਘ ਉਹਨਾਂ ਨੇ ਅੱਜ ਦੀ ਸਦੀ 'ਚ ਉਸ ਗੱਲ ਵਰਗੀ ਗੱਲ ਹੀ ਲਿਖ ਧਰੀ। ਉਹ ਲਿਖਦੇ ਨੇ, ਪੰਜਾਬ ਵਸਦਾ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਉੱਤੇ, ਜਿਸ ਦਾ ਭਾਵ ਹੈ ਪੰਜਾਬ ਦੇ ਲੋਕਾਂ ਦੀ ਜੀਵਨ ਸ਼ੈਲੀ, ਜੀਵਨ ਜਾਚ, ਜੀਵਨ ਸ਼ਕਤੀ ਗੁਰੂ ਸਾਹਿਬਾਨਾਂ ਤੇ ਕੇਂਦਰਿਤ ਹੈ। ਇਸ ਲਈ ਪੰਜਾਬ ਸਿੱਖਾਂ ਲਈ ਕਿਸੇ ਵੀ ਹੋਰ ਜਗ੍ਹਾ ਤੇ ਵੱਧ ਪਿਆਰਾ ਵਾ ਤੇ ਇਸ ਧਰਤੀ ਤੇ ਵਸਦੇ ਗੁਰਧਾਮ ਉਹਨਾਂ ਲਈ ਜੀ ਜਾਨ ਤੋਂ ਵੱਧ ਪਿਆਰੇ ਨੇ। ਪਰ ਜਦੋਂ ਸੰਨ ਉੱਨੀ ਸੌ ਸੰਤਾਲੀ ਵੇਲੇ ਪੰਜਾਬ ਦੀ ਹਿੱਕ ਤੇ ਲੀਕ ਵਾਹ ਕੇ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡਿਆ ਗਿਆ, ਤਾਂ ਸਿੱਖਾਂ ਦੇ ਜਾਨ ਤੋਂ ਪਿਆਰੇ ਗੁਰਧਾਮ ਪਾਕਿਸਤਾਨ 'ਚ ਰਹਿ ਗਏ। ਤਾਂ ਉਹਨਾਂ ਦੇ ਦਿਲ ਦੀ ਪੀੜ ਤੇ ਗੁਰਧਾਮਾਂ ਦੇ ਦਰਸ਼ਨਾਂ ਦੀ ਤਾਂਘ ਤੇ ਚਾਹਤ ਚਰਮ ਸੀਮਾ ਨੂੰ ਛੂਹ ਗਈ। ਇਸੇ ਲਈ ਸਿੱਖ ਰੋਜ਼ਾਨਾ ਅਰਦਾਸ ਵਿੱਚ ਦੋਵੇਂ ਵੇਲੇ ਅਰਦਾਸ ਕਰਦੇ ਹਨ ਕਿ ਸੱਚੇ ਪਾਤਸ਼ਾਹ, ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਖਾਲਸਾ ਜੀ ਨੂੰ ਬਖਸ਼ੋ, ਉਹਨਾਂ ਦੀ ਸੇਵਾ ਸੰਭਾਲ ਦਾ ਸਮਾਂ ਖਾਲਸਾ ਜੀ ਨੂੰ ਬਖਸ਼ੋ। ਇਹ ਸਿੱਖਾਂ ਦੀ ਆਪਣੇ ਗੁਰਧਾਮਾਂ ਤੋਂ ਵਿਛੋੜੇ ਦੀ ਅਥਾਹ ਪੁਕਾਰ ਹੈ। ਹਰੇਕ ਗੁਰਦੁਆਰਾ ਗੁਰੂ ਸਾਹਿਬਾਨ ਦੇ ਕਰਤੱਵਾਂ ਨਾਲ ਜੁੜਿਆ ਹੋਇਆ ਹੈ। ਜਦੋਂ ਉਸ ਸਥਾਨ ਦੇ ਦਰਸ਼ਨ ਦੀਦਾਰੇ ਹੁੰਦੇ ਹਨ ਤਾਂ ਸਿੱਖ ਸਹਿਜ ਸੁਭਾਅ ਗੁਰੂ ਸਾਹਿਬਾਨ ਦੇ ਉਸ ਕਰਤੱਵ ਨਾਲ ਸਿਮਰਤ ਹੋ ਜਾਂਦੇ ਨੇ, ਗੁਰੂ ਚਰਨਾਂ ਨਾਲ ਜੁੜ ਜਾਂਦੇ ਨੇ। ਆਓ ਅੱਜ ਵਿਚਾਰ ਕਰੀਏ ਕਿ ਕਿਹੜੇ-ਕਿਹੜੇ ਗੁਰਧਾਮ ਸਿੱਖ ਪੰਥ ਤੋਂ ਵਿਛੋੜੇ ਗਏ ਹਨ, ਜਿਨ੍ਹਾਂ ਦੇ ਦਰਸ਼ਨ ਦੀਦਾਰੇ ਸਿੱਖ ਰੋਜ਼ ਅਰਦਾਸ ਕਰਕੇ ਲੋਚਦੇ ਹਨ। ਪਹਿਲਾ ਸਥਾਨ ਹੈ ਨਨਕਾਣਾ ਸਾਹਿਬ। ਇਸ ਜਗ੍ਹਾ ਨੂੰ ਪਹਿਲਾਂ ਰਾਏ ਭੋਏ ਦੀ ਤਲਵੰਡੀ ਕਿਹਾ ਜਾਂਦਾ ਸੀ। ਰਾਏ ਬੁਲਾਰ ਦੇ ਦਾਦੇ ਰਾਏ ਭੋਏ ਦਾ ਵਸਾਇਆ ਨਗਰ ਸੀ।
ਜਿਸ ਦਾ ਨਾਮ ਰਾਏ ਬੁਲਾਰ ਨੇ ਬਦਲ ਕੇ ਨਾਨਕਿਆਣਾ ਰੱਖ ਦਿੱਤਾ ਸੀ, ਜੋ ਹੁਣ ਨਨਕਾਣਾ ਸਾਹਿਬ ਦੇ ਨਾਂ ਨਾਲ ਪ੍ਰਸਿੱਧ ਹੈ। ਇਹ ਗੁਰੂ ਨਾਨਕ ਦੇਵ ਜੀ ਦੀ ਪ੍ਰਕਾਸ਼ ਹੋਣ ਵਾਲੀ ਧਰਤੀ ਹੈ, ਪ੍ਰਕਾਸ਼ ਸਥਾਨ ਹੈ। ਹੁਣ ਤੇ ਵੱਡਾ ਸ਼ਹਿਰ ਬਣ ਗਿਆ ਹੈ। ਇੱਥੋਂ ਦੀ ਸਾਰੀ ਜ਼ਮੀਨ ਰਾਏ ਬੁਲਾਰ ਨੇ ਗੁਰੂ ਨਾਨਕ ਦਾ ਦੇਵ ਜੀ ਦੇ ਨਾਮ ਤੇ ਕਰ ਦਿੱਤੀ ਸੀ ਤੇ ਇੱਥੋਂ ਦੇ ਲੋਕ ਅੱਜ ਵੀ, ਇੱਥੋਂ ਦੇ ਵਸਨੀਕ ਅੱਜ ਵੀ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਦੇ ਮਜ਼ਾਰੇ ਜਾਂ ਕਿਰਾਏਦਾਰ ਹੀ ਮੰਨਦੇ ਨੇ। ਇਸ ਸ਼ਹਿਰ ਵਿੱਚ ਗੁਰੂ ਨਾਨਕ ਸਾਹਿਬ ਦੀਆਂ ਯਾਦਾਂ ਨਾਲ ਜੁੜੇ ਕੁਝ ਹੋਰ ਗੁਰਦੁਆਰਾ ਸਾਹਿਬਾਨ ਵੀ ਹਨ, ਜਿਨ੍ਹਾਂ ਵਿੱਚ ਹਨ ਗੁਰਦੁਆਰਾ ਬਾਲ ਲੀਲਾ। ਇਹ ਉਹ ਸਥਾਨ ਹੈ ਜਿੱਥੇ ਬਚਪਨ ਸਮੇਂ ਗੁਰੂ ਜੀ ਖੇਡਦੇ ਸਨ। ਦੂਸਰਾ ਹੈ ਗੁਰਦੁਆਰਾ ਪੱਟੀ ਸਾਹਿਬ, ਜਿੱਥੇ ਪਾਂਧੇ ਕੋਲ ਜਾ ਕੇ ਗੁਰੂ ਸਾਹਿਬ ਜੀ ਪੜ੍ਹਨ ਗਏ ਸਨ। ਗੁਰਦੁਆਰਾ ਮਾਲ ਮਾਲਜੀ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਨੇ ਮੱਝਾਂ ਚਰਾਈਆਂ ਸਨ, ਮਾਲ ਚਾਰਿਆ ਸੀ, ਡੰਗਰ ਚਾਰੇ ਸਨ। ਇੱਕ ਗੁਰਦੁਆਰਾ ਹੈ ਗੁਰਦੁਆਰਾ ਕਿਆਰਾ ਸਾਹਿਬ। ਇਹ ਉਹ ਜਗ੍ਹਾ ਹੈ ਜਿਸ ਬਾਰੇ ਇੱਕ ਗਾਥਾ ਚੱਲਦੀ ਹੈ ਕਿ ਗੁਰੂ ਸਾਹਿਬ ਜੀ ਸੌਂ ਗਏ ਤੇ ਮੱਝਾਂ ਨੇ ਖੇਤ ਦੀ ਫਸਲ ਖਾ ਲਈ, ਤਾਂ ਸਮੇਂ ਦੇ ਹਾਕਮ ਨੂੰ ਸ਼ਿਕਾਇਤ ਕੀਤੀ ਗਈ। ਜਦੋਂ ਉਹ ਦੇਖਣ ਆਇਆ ਤੇ ਖੇਤ, ਜਿਹਨੂੰ ਕਿਆਰੇ ਵੀ ਕਿਹਾ ਜਾਂਦਾ ਸੀ ਉਸ ਸਮੇਂ, ਉਹ ਹਰੇ ਭਰੇ ਸਨ ਤੇ ਉਸ ਯਾਦ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਈ ਗਈ, ਜਿਸ ਨੂੰ ਕਿਆਰਾ ਸਾਹਿਬ ਕਿਹਾ ਜਾਂਦਾ ਸੀ। ਇੱਕ ਗੁਰਦੁਆਰਾ ਹੈ ਗੁਰਦੁਆਰਾ ਸੱਚਾ ਸੌਦਾ ਚੂੜ ਕਿਆਣਾ, ਜਿੱਥੇ ਗੁਰੂ ਸਾਹਿਬ ਜੀ ਵੀਹ ਰੁਪਈਆਂ ਦਾ ਵਣਜ ਕਰਨ ਗਏ, ਭੁੱਖੇ ਸਾਧੂਆਂ ਨੂੰ ਲੰਗਰ ਛਕਾ ਕੇ ਸੱਚਾ ਸੌਦਾ ਕਰ ਆਏ ਸਨ। ਇੱਕ ਹੋਰ ਗੁਰਦੁਆਰਾ ਹੈ ਗੁਰਦੁਆਰਾ ਤੰਬੂ ਸਾਹਿਬ, ਜਿਸ ਦਾ ਇਤਿਹਾਸ ਵੀ ਸੱਚਾ ਸੌਦਾ ਦੇ ਨਾਲ ਹੀ ਜੁੜਦਾ ਹੈ। ਜਦੋਂ ਗੁਰੂ ਸਾਹਿਬ ਜੀ ਨੇ ਵੀਹ ਰੁਪਏ ਦਾ ਸੱਚਾ ਸੌਦਾ ਕਰਕੇ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਦਿੱਤਾ ਤੇ ਬਾਅਦ ਵਿੱਚ ਉਹਨਾਂ ਨੂੰ ਯਾਦ ਆਇਆ ਕਿ ਉਹਨਾਂ ਦਾ ਪਿਤਾ ਬੜੇ ਗੁਸੈਲੇ ਸੁਭਾਅ ਦਾ ਹੈ, ਉਹ ਝਿੜਕਣਗੇ, ਤੇ ਗੁਰੂ ਸਾਹਿਬ ਉੱਥੇ ਇੱਕ ਤੰਬੂ ਨੁਮਾ ਦਰਖਤ ਸੀ ਬਹੁਤ ਵੱਡਾ, ਉਹਦੇ ਹੇਠਾਂ ਹੀ ਬੈਠ ਗਏ। ਇਹ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਤੰਬੂ ਸਾਹਿਬ ਬਣਿਆ ਹੋਇਆ ਹੈ। ਇੱਕ ਹੋਰ ਗੁਰਦੁਆਰਾ ਹੈ ਗੁਰਦੁਆਰਾ ਛੇਵੀਂ ਪਾਤਸ਼ਾਹੀ। ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਵੀ ਨਨਕਾਣਾ ਸਾਹਿਬ ਦੇ ਵਿੱਚ ਹੀ ਹੈ, ਉਸ ਹਦੂਦ 'ਚ ਹੀ ਹੈ। ਜਦੋਂ ਛੇਵੇਂ ਪਾਤਸ਼ਾਹ ਕਸ਼ਮੀਰ ਤੋਂ ਵਾਪਸ ਆਏ ਨੇ ਤੇ ਉਹ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਲਈ ਆਏ, ਇੱਥੇ ਠਹਿਰੇ ਤੇ ਉੱਥੇ ਜਿਸ ਦਰਖਤ ਨਾਲ ਉਹਨਾਂ ਨੇ ਘੋੜਾ ਬੰਨ੍ਹਿਆ, ਉਹ ਦਰਖਤ ਅੱਜ ਵੀ ਉੱਥੇ ਮੌਜੂਦ ਹੈ। ਇਹ ਇਸੇ ਹਦੂਦ ਦੇ ਅੰਦਰ ਹੀ, ਇਸ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਨਨਕਾਣਾ ਸਾਹਿਬ ਦੇ ਸ਼ਹੀਦ ਭਾਈ ਲਛਮਣ ਸਿੰਘ ਜੀ, ਸ਼ਹੀਦ ਭਾਈ ਦਲੀਪ ਸਿੰਘ ਜੀ ਤੇ ਹੋਰ ਸਿੰਘਾਂ ਦੀਆਂ ਸ਼ਹੀਦਾਂ ਦੀ ਯਾਦਗਾਰ ਵੀ ਹੈ। ਇਸ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਇੱਕ ਹੋਰ ਗੁਰਦੁਆਰਾ ਹੈ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਵਿਖੇ, ਜਿੱਥੇ ਗੁਰੂ ਸਾਹਿਬ ਜੀ ਨੇ ਵਲੀ ਕੰਧਾਰੀ ਦਾ ਹੰਕਾਰ ਤੋੜ ਕੇ ਪਾਣੀ ਦਾ ਚਸ਼ਮਾ ਪ੍ਰਗਟ ਕੀਤਾ ਸੀ ਤੇ ਪਹਾੜ ਨੂੰ ਪੰਜੇ ਨਾਲ ਰੋਕ ਕੇ ਉੱਤੇ ਪੰਜਾ ਲਾਇਆ ਸੀ।
ਇੱਕ ਗੁਰਦੁਆਰਾ ਹੈ ਲਾਹੌਰ ਲਾਹੌਰ ਦੇ ਵਿੱਚ ਗੁਰਦੁਆਰਾ ਡੇਰਾ ਸਾਹਿਬ। ਇਹ ਲਾਹੌਰ ਸ਼ਹਿਰ 'ਚ ਸਥਿਤ ਹੈ। ਇਹ ਪੰਚਮ ਪਾਤਸ਼ਾਹ ਦੀ ਯਾਦ ਹੈ ਤੇ ਉਹ ਜਗ੍ਹਾ ਹੈ ਜਿੱਥੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਤੱਤੀਆਂ ਤਵੀਆਂ ਤੇ ਬਿਠਾ ਕੇ, ਦੇਗਾਂ 'ਚ ਉਬਾਲ ਕੇ, ਸੀਸ ਤੇ ਤੱਤੀ ਰੇਤ ਪਾ ਕੇ ਤੇ ਫਿਰ ਰਾਵੀ ਦੇ ਠੰਡੇ ਪਾਣੀ 'ਚ ਠਾਰ ਕੇ। ਇੱਕ ਹੋਰ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਜਨਮ ਸਥਾਨ ਗੁਰੂ ਰਾਮਦਾਸ ਜੀ, ਚੂਨਾ ਮੰਡੀ, ਜਿੱਥੇ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਦਾ ਅਵਤਾਰ ਹੋਇਆ ਸੀ। ਇੱਕ ਹੋਰ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸ਼ਹੀਦਗੰਜ, ਜਿੱਥੇ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਉਤਾਰ ਕੇ ਜ਼ਕਰੀਆ ਖਾਂ ਵੱਲੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਇਹ ਭਾਈ ਤਾਰੂ ਸਿੰਘ ਦੀ ਸ਼ਹਾਦਤ ਵਾਲੀ ਜਗ੍ਹਾ ਤੇ ਸੁਸ਼ੋਭਿਤ ਹੈ। ਇੱਕ ਹੋਰ ਗੁਰਦੁਆਰਾ ਹੈ ਗੁਰਦੁਆਰਾ ਸ਼ਹੀਦਗੰਜ ਸਿੰਘਾਂ ਸਿੰਘਣੀਆਂ। ਇਹ ਉਹ ਜਗ੍ਹਾ ਹੈ ਜਿੱਥੇ ਮੀਰ ਮੰਨੂ ਨੇ ਸਿੰਘਾਂ ਸਿੰਘਣੀਆਂ ਨੂੰ ਕੈਦ ਕਰਕੇ ਸਵਾ ਸਵਾ ਮਣ ਦੇ ਪੀਸਣੇ ਪਸਵਾਏ ਸਨ, ਬੱਚਿਆਂ ਦੇ ਟੋਟੇ ਟੋਟੇ ਕਰਕੇ ਸ਼ਹੀਦ ਕੀਤੇ ਸਨ, ਟੋਟੇ ਟੋਟੇ ਕਰਕੇ ਮਾਲਾ ਬਣਾ ਕੇ ਮਾਤਾਵਾਂ ਦੀਆਂ ਗਲਾਂ 'ਚ ਪਾਇਆ ਸੀ ਤੇ ਉੱਥੇ ਬਹੁਤ ਸਾਰੇ ਸ਼ਹੀਦ ਸਿੰਘਣੀਆਂ ਤੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀ। ਉਹਨਾਂ ਦੇ ਸਿਰਾਂ ਦਾ ਇੱਕ ਢੇਰ ਲਾ ਦਿੱਤਾ ਗਿਆ ਸੀ ਜਿਸ ਨੂੰ ਗੰਜ ਕਹਿੰਦੇ ਸਨ। ਉਸੇ ਯਾਦ ਵਿੱਚ ਹੀ ਇਹ ਗੁਰਦੁਆਰਾ ਹੈ ਗੁਰਦੁਆਰਾ ਸ਼ਹੀਦ ਗੰਜ ਸਿੰਘਾਂ ਸਿੰਘਣੀਆਂ। ਇੱਕ ਹੋਰ ਗੁਰਦੁਆਰਾ ਹੈ ਗੁਰਦੁਆਰਾ ਛੇਵੀਂ ਪਾਤਸ਼ਾਹੀ ਮੁਰਜੰਗ। ਇਸ ਸਥਾਨ ਤੇ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ, ਇੱਥੇ ਵਿਚਰੇ ਸੀ, ਠਹਿਰੇ ਸਨ। ਉਹਨਾਂ ਦੀ ਯਾਦ ਵਿੱਚ ਵੀ ਇਹ ਗੁਰਦੁਆਰਾ ਬਣਿਆ ਹੈ। ਇਹ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਨੇ ਜਿਹੜੇ ਇਸ ਵੇਲੇ ਪਾਕਿਸਤਾਨ ਵਿੱਚ ਨੇ, ਜਿਹੜੇ ਸਿੱਖਾਂ ਤੋਂ ਵਿਛੋੜੇ ਗਏ ਨੇ, ਜਿਨ੍ਹਾਂ ਦੇ ਦਰਸ਼ਨ ਦਿਦਾਰਿਆਂ ਦੀ ਤਾਂਘ ਸਿੱਖ ਰੋਜ਼ ਕਰਦੇ ਨੇ, ਅਰਦਾਸ ਰਾਹੀਂ ਕਰਦੇ ਨੇ। ਇਹ ਸਾਰੀ ਵਿਚਾਰ ਤੋਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਅਰਦਾਸ ਵਿਚਲੇ ਲਫ਼ਜ਼ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਉਹ ਸਾਰੇ ਇਸ ਵੇਲੇ ਪਾਕਿਸਤਾਨ ਵਿੱਚ ਹੀ ਹਨ ਤੇ ਖਾਲਸਾ ਇਹਨਾਂ ਸਥਾਨਾਂ ਦੀ ਸੇਵਾ ਸੰਭਾਲ ਲੋਚਦਾ ਹੈ, ਦਰਸ਼ਨ ਦਿਦਾਰਿਆਂ ਦੀ ਤਲਬ ਦਿਲ 'ਚ ਲਈ ਬੈਠਾ ਹੈ। ਆਸ ਹੈ ਕਿਸੇ ਨਾ ਕਿਸੇ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਪੰਥ ਦੀ ਫਰਿਆਦ ਸੁਣਨਗੇ ਤੇ ਇਹਨਾਂ ਗੁਰਧਾ ਗੁਰਧਾਮਾਂ ਵਾਸਤੇ ਖੁੱਲ੍ਹੇ ਰਾਹ ਖੁੱਲ੍ਹਣਗੇ, ਖੁੱਲ੍ਹੇ ਦਰਸ਼ਨ ਦਿਦਾਰੇ ਹੋਣਗੇ। ਆਸ ਹੈ ਵਿਛੜੇ ਗੁਰਧਾਮਾਂ ਸੰਬੰਧੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ, ਤੁਹਾਡੇ ਗਿਆਨ 'ਚ ਵਾਧਾ ਕਰਨ ਯੋਗ ਹੋਵੇਗੀ। ਜੇ ਚੰਗੀ ਲੱਗੀ ਹੋਵੇ ਤੇ ਆਪਣੇ ਇਸ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਇਤਿਹਾਸਕ ਜਾਣਕਾਰੀ ਸਾਂਝੀ ਕਰਦਿਆਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਨੇ, ਭੁੱਲਾਂ ਚੁੱਕਾਂ ਦੀ ਖਿਮਾ ਜਾਚਨਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।